ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਪਿਓਰ desi recipe channel 'ਚ। ਅੱਜ ਆਪਾਂ ਬਣਾਵਾਂਗੇ ਬ੍ਰੈਡ ਵਾਲੇ ਪਕੌੜੇ, ਜਿਸ ਵਿੱਚ ਆਪਾਂ ਲਏ ਨੇ ਬ੍ਰੈਡ ਤੇ ਆ ਆਪਾਂ ਲਿਆ ਵੇਸਣ, ਤੇ ਵੇਸਣ ਦੇ ਵਿੱਚ ਪਾ ਲਵਾਂਗੇ ਆਪਾਂ ਦੇਗੀ ਮਿਰਚ ਤੇ ਨਾਲ ਹੀ ਆਪਾਂ ਪਾਵਾਂਗੇ ਅੱਧਾ ਚਮਚ ਨਮਕ ਦਾ ਤੇ ਨਾਲ ਹੀ ਐਡ ਕਰ ਦੇਵਾਂਗੇ ਗਰਮ ਮਸਾਲਾ, ਜਿਨ੍ਹਾਂ ਨੂੰ ਆਪਾਂ ਵੇਸਣ ਦੇ ਵਿੱਚ ਇਸ ਤਰ੍ਹਾਂ ਘੋਲ ਲਵਾਂਗੇ। ਤੇ ਨਾਲ ਹੀ ਆਪਾਂ ਪਾਵਾਂਗੇ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ। ਵੇਸਣ ਲਿਆ ਆਪਾਂ ਘੋਲ। ਤੇ ਹੁਣ ਜਿਹੜੇ ਆਪਾਂ ਬ੍ਰੈਡ ਲਏ ਨੇ, ਇਹਨਾਂ ਨੂੰ ਆਪਾਂ ਦੋ ਤਰੀਕਿਆਂ ਨਾਲ ਬਣਾਵਾਂਗੇ। ਇੱਕ ਤਾਂ ਆਪਾਂ ਮਤਲਬ ਪੂਰਾ ਬ੍ਰੈਡ ਬਣਾਵਾਂਗੇ, ਇੱਕ ਆਪਾਂ ਥੋੜ੍ਹੇ ਜਿਹੇ ਤਿਰਛੇ ਕਰਕੇ ਬ੍ਰੈਡਾਂ ਨੂੰ ਆਪਾਂ ਇਸ ਤਰ੍ਹਾਂ ਕੱਟ ਲਵਾਂਗੇ। ਤੇ ਕੜਾਹੀ ਵਿੱਚ ਰੱਖ ਲਿਆ ਆਪਾਂ ਤੇਲ, ਤੇ ਹੁਣ ਆਪਾਂ ਬ੍ਰੈਡ ਨੂੰ ਲਾਵਾਂਗੇ ਵੇਸਣ। ਤੇਲ ਹੋ ਗਿਆ ਆਪਣਾ ਗਰਮ, ਤੇ ਹੁਣ ਆਪਾਂ ਇਸ ਤਰ੍ਹਾਂ ਬ੍ਰੈਡ ਪਾ ਦੇਵਾਂਗੇ। ਤੇ ਨਾਲ ਹੀ ਤੁਹਾਨੂੰ ਆਪਾਂ ਬਣਾ ਕੇ ਦੱਸਾਂਗੇ ਆਲੂ ਚਿਪਸ, ਉਹ ਆਪਾਂ ਬਾਅਦ ਵਿੱਚ ਬਣਾਵਾਂਗੇ। ਤੇ ਨਾਲ ਹੀ ਜਿਹੜੇ ਆਪਾਂ ਦੂਸਰੇ ਕੱਟੇ ਹੋਏ ਬ੍ਰੈਡ ਆ, ਹੁਣ ਉਹਨਾਂ ਨੂੰ ਆਪਾਂ ਵੇਸਣ ਲਾਵਾਂਗੇ, ਉਹਨਾਂ ਨੂੰ ਇਸ ਤਰ੍ਹਾਂ ਪਾ ਦੇਵਾਂਗੇ। ਆਹ ਦੇਖੋ ਜੀ, ਆਪਣੇ ਦੋ ਤਰੀਕਿਆਂ ਨਾਲ ਬ੍ਰੈਡ ਹੋ ਗਏ ਨੇ ਤਿਆਰ। ਤੇ ਹੁਣ ਆਪਾਂ ਬਣਾਵਾਂਗੇ ਆਲੂ ਚਿਪਸ। ਹੁਣ ਆਪਾਂ ਆਲੂਆਂ ਨੂੰ ਪਾ ਦੇਵਾਂਗੇ ਵੇਸਣ ਦੇ ਵਿੱਚ, ਤੇ ਹੁਣ ਆਪਾਂ ਇਹਨਾਂ ਨੂੰ ਆਲੂਆਂ ਨੂੰ ਵਿੱਚ ਪਾ ਕੇ ਥੋੜ੍ਹਾ ਜਿਹਾ ਹਲਕਾ ਜਿਹਾ ਹਿਲਾ ਲਾਂਗੇ। ਤੇ ਹਿਲਾਉਣ ਤੋਂ ਬਾਅਦ ਆਪਾਂ ਹੱਥ ਦੇ ਨਾਲ ਹੀ ਆਲੂਆਂ ਨੂੰ ਤੇਲ ਦੇ ਵਿੱਚ ਪਾ ਦੇਵਾਂਗੇ। ਆਪਾਂ ਬਣਾ ਲਏ ਨੇ ਆਲੂ ਚਿਪਸ, ਤੇ ਹੁਣ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਇਮਲੀ ਦੀ ਚਟਣੀ। ਤੇ ਜੋ ਕਿ ਆਪਾਂ ਇਮਲੀ ਲਈ ਆ, ਆਪਾਂ ਇਸ ਤਰ੍ਹਾਂ ਕਰ ਲੈਣਾ ਵਾ, ਆਪਾਂ ਇਦਾਂ ਕਰਕੇ ਬਾਹਰ ਕੱਢ ਲੈਣਾ, ਫਿਰ ਇਦਾਂ ਮੱਸ ਕੇ ਇਹਦੇ ਵਿੱਚੋਂ ਨਾ ਆਪਾਂ ਇਦਾਂ ਇਮਲੀ ਦੇ ਬੀਜ ਸਾਰੇ ਇਦਾਂ ਬਾਹਰ ਕੱਢ ਲੈਣੇ ਆ।
ਆਪਾਂ ਬੀਜਾਂ ਨੂੰ ਬਾਹਰ ਕੱਢ ਕੇ ਤਾਂ ਹੁਣ ਇਹਨੂੰ ਪੋਣੀ ਦੇ ਨਾਲ ਪੁਣ ਲਿਆ ਵਾ ਤੇ ਜਿਹਦੇ ਵਿੱਚ ਆਪਾਂ ਪਾਵਾਂਗੇ ਹੁਣ ਗਰਮ ਮਸਾਲਾ ਤੇ ਨਾਲ ਹੀ ਆਪਾਂ ਐਡ ਕਰ ਦੇਵਾਂਗੇ ਇਹਦੇ ਵਿੱਚ ਥੋੜਾ ਨਮਕ ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਦੇਗੀ ਮਿਰਚ। ਤੇ ਜੇ ਤੁਹਾਨੂੰ ਮਤਲਬ ਮਿੱਠੀ ਨਾਲ ਗੁੜ ਪਸੰਦ ਹੋਵੇ ਤਾਂ ਤੁਸੀਂ ਇਹਦੇ ਵਿੱਚ ਗੁੜ ਨੂੰ ਗਰਮ ਕਰਕੇ ਵੀ ਪਾ ਸਕਦੇ ਆ, ਤੇ ਆਪਾਂ ਨਹੀਂ ਪਾਇਆ। ਤੇ ਫਿਰ ਤੁਸੀਂ ਮਤਲਬ ਇਹਨੂੰ ਨਾ ਚਮਚੇ ਦੇ ਨਾਲ ਹਿਲਾ ਲੈਣਾ ਵਾ ਇਦਾਂ। ਗੁੜ ਪਾ ਕੇ ਵੀ ਆਪਾਂ ਗਰਮ ਗੁੜ ਕਰਕੇ ਇਹਦੇ ਵਿੱਚ ਠੰਡਾ ਕਰਕੇ ਇਹਦੇ ਵਿੱਚ ਪਾ ਸਕਦੇ ਹਾਂ। ਤੇ ਆਪਣੀ ਇਮਲੀ ਹੋ ਗਈ ਆ ਤਿਆਰ। ਤੇ ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਟਰਾਈ ਕਰਨਾ। ਉਮੀਦ ਕਰਦੀ ਹਾਂ ਕਿ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਹੋਊਗੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਨੂੰ ਦਬਾ ਦੇਣਾ ਤਾਂ ਕਿ ਸਾਡੀ ਆਉਣ ਵਾਲੀ ਨਵੀਂ ਰੈਸਪੀ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।